ਕੋਈ ਨਹੀਂ, ਲਾਉਣਾ ਇਹਦੇ ਮੈਂ ਪਿਓ ਨੂੰ ਫੋਨ ਤੇ ਉਹਨੂੰ ਕਹਿਣਾ ਮੈਂ ਨਹੀਂ ਆਉਣਾ ਵਿਆਹੁਣ, ਜਿੱਥੇ ਵਿਆਹੁਣੀ ਕੁੜੀ ਤੁਸੀਂ ਜਾ ਕੇ ਵਿਆਹ ਲਓ। ਇੰਨਾ ਤੁਸੀਂ ਮੈਨੂੰ ਧੋਖੇ 'ਚ ਡੇ ਰੱਖਣ।
ਆ ਮੈਂ ਕੀ ਆਖਿਆ ਜੇ?
ਹਾਂ।
ਉੱਠੋ ਤਾਂ, ਪ੍ਰਾਹੁਣੇ ਦਾ ਫੋਨ ਆਉਂਦਿਆ ਵਾ। ਆ ਗੱਲ ਕਰ ਲਓ ਉਹਦੇ ਨਾਲ, ਕੀ ਕਹਿੰਦਾ ਭਲਾ, ਤੇ ਮੈਂ ਕੰਮ ਕਰ ਲਾਂ ਥੋੜਾ ਜਿਹਾ।
ਹੈਲੋ।
ਹੈਲੋ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਠੀਕ ਆ ਪੁੱਤ, ਤੂੰ ਆਪਣਾ ਸੁਣਾ।
ਚੱਲਣ ਦੀਆਂ ਵਿਆਹ ਦੀਆਂ ਤਿਆਰੀਆਂ ਫਿਰ?
ਹਾਂ ਪੁੱਤ, ਵਿਆਹ ਦੀ ਤਿਆਰੀ ਤੇ ਬੜੇ ਜੋਰਾਂ ਜ਼ੋਰ ਨਹੀਂ ਆ ਵਾ, ਆ ਬਸ ਥੋੜੇ ਬਹੁਤੇ ਕੰਮ ਰਹਿ ਗਏ ਹੋਰ ਕਰਨ ਵਾਲੇ।
ਅੱਛਾ ਅੱਛਾ ਅੰਕਲ ਜੀ, ਫਿਰ ਮੇਰੇ ਵੱਲੋਂ ਤੇ ਜਵਾਬ ਜੇ।
ਜਵਾਬ ਪੁੱਤ, ਕਿਹੜੀ ਗੱਲ ਤੋਂ? ਉਹ ਕੀ ਗਲਤੀ ਹੋਈ ਸਾਡੇ ਕੋਲ?
ਜਵਾਬ ਤੁਹਾਨੂੰ ਪਤਾ ਮੈਨੂੰ ਤੁਸੀਂ ਡੇ ਰੱਖਣ ਧੋਖੇ 'ਚ।
ਪੁੱਤ ਧੋਖਾ? ਉਹ ਤੇਰੇ ਨਾਲ ਕਾਹਦਾ ਧੋਖਾ ਕਰ ਲਿਆ ਆਪਾਂ, ਹੈ? ਇੱਥੇ ਤਾਂ ਬੜੇ ਜੋਰਾਂ ਸ਼ੋਰਾਂ ਨਾਲ ਵਿਆਹ ਦੀ ਤਿਆਰੀ ਚੱਲਣ ਡੀਆਂ ਵਾ, ਹੈ? ਪੁੱਤ ਇਸ ਤਰ੍ਹਾਂ ਨਾ ਕਰ।
ਧੋਖਾ ਤੁਸੀਂ ਇੱਕ ਤੇ ਦੋ, ਤੁਸੀਂ ਤੇ ਮੇਰੇ ਕੋਲ ਡੇ ਰੱਖਣ ਪਰਦਾ, ਤੇ ਤੁਸੀਂ ਮੈਨੂੰ ਪਹਿਲਾਂ ਦੱਸਿਆ ਨਹੀਂ ਤੁਹਾਡੀ ਕੁੜੀ ਤੇ ਵਿਆਹੀ ਹੈ।
ਉਹ ਪਰਦਾ? ਕੁੜੀ ਵਿਆਹੀ? ਉਹ ਮੇਰੀ ਗੱਲ ਸੁਣ ਪੁੱਤ, ਉਹ ਬਹਿ ਕੇ ਗੱਲ ਕਰ ਲਾਂਗੇ, ਈਤ ਦਾ ਸਵਾਲ ਵਾ। ਹਾਂ ਹਾਂ।
ਉਹ ਮੇਰੇ ਕੋਲ ਤੇ ਤੁਹਾਡੀਆਂ ਫੋਟੋਆਂ ਵਾ, ਹੁਣ ਤੇ ਬਕੋ, ਹੁਣ ਵੀ ਤੁਸੀਂ ਮੇਰੇ ਨਾਲ ਝੂਠ ਡੇ ਬੋਲਣ, ਤੇ ਮੈਂ ਨਹੀਂ ਜੇ ਆਉਣਾ ਵਿਆਹੁਣ ਹੁਣ, ਤੁਸੀਂ ਵਿਆਹੋ ਆਪਣੀ ਕੁੜੀ ਜਿੱਥੇ ਵਿਆਹੁਣੀ ਜੇ। ਮੇਰੇ ਵੱਲੋਂ ਅੱਜ ਤੋਂ ਤੁਹਾਨੂੰ ਸਤਿ ਸ੍ਰੀ ਅਕਾਲ ਜੇ।
ਪੁੱਤ ਤੂੰ ਵਿਆਹੁਣ ਨਹੀਂ ਆਉਣਾ? ਉਹ ਇਹੋ ਜਿਹੀਆਂ ਪੁੱਤ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਅਸੀਂ ਕਿੱਥੇ ਮੂੰਹ ਦੇਵਾਂਗੇ, ਹੈ? ਉਹ ਨਾ ਕਰ ਯਾਰ ਇਸ ਤਰ੍ਹਾਂ ਵੇਲਾ, ਹੈ? ਉਹ ਅਸੀਂ ਤਾਂ ਤੁਹਾਨੂੰ ਬੜਾ ਭਲੇ ਮਾਨਸ ਬੰਦੇ ਸਮਝਦੇ, ਤੂੰ ਤੇ ਨਵਾਂ ਹੀ ਕੰਮ ਕੱਢ ਮਾਰਿਆ ਵਾ। ਉਹ ਨਹੀਂ ਕਰੀਦਾ ਪੁੱਤ ਇਸ ਤਰ੍ਹਾਂ, ਹੈ?
ਹੁਣ ਮੇਰੇ ਨਾਲ ਤਰਲੇ ਤੁਰਲੇ ਨਾ ਮਾਰੋ ਤੇ ਨਾ ਮੈਂ ਕਰਨਾ ਜੇ ਵਿਆਹ। ਅਸੀਂ ਖਾਨਦਾਨੀ ਬੰਦੇ ਆ, ਅਸੀਂ ਓਦਾਂ ਤੁਰਦੇ ਫਿਰਦੇ ਬੰਦੇ ਨਹੀਂ ਆ। ਤੁਸੀਂ ਤੇ ਮੈਨੂੰ ਝੂਠ ਡੇ ਮਾਰਨ।
ਨਾ ਪੁੱਤ ਨਾ, ਉਹ ਅਸੀਂ ਤਾਂ ਜੀਂਦੇ ਜੀ ਮਰ ਜਾਣਾ ਵੇਖ ਲਾ, ਹੈ? ਉਹ ਨਹੀਂ ਕਰੀਦਾ ਪੁੱਤ ਇਸ ਤਰ੍ਹਾਂ।
ਚਲੋ ਚੰਗਾ ਚੰਗਾ, ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਮੇਰੇ ਨਾਲ ਦਿਨੇ ਦੁਪਹਿਰੇ ਧੋਖਾ ਡੇ ਕਰਨ ਓਏ।
ਹੈਲੋ, ਹੈਲੋ, ਓਏ।
ਕਿੱਦਾਂ ਦੇ ਬੰਦੇ ਨਹੀਂ ਇਹ।
ਅਸੀਂ ਹੁਣ ਕੀ ਕਰਾਂਗੇ, ਹੈਂ? ਹਾਏ ਓਏ।
ਹੈਂ, ਖੜਾਕ ਬੜਾ ਆਇਆ ਵਾ, ਵੇਖਾਂ ਜਾ ਕੇ।
ਹਾਏ ਡੈਡੀ, ਡੈਡੀ ਉੱਠੋ, ਕੀ ਹੋਇਆ ਤੁਹਾਨੂੰ? ਮੰਮੀ, ਡੈਡੀ ਉੱਠੋ। ਹਾਏ, ਕੀ ਹੋਇਆ ਵਾ?
ਨੀ ਕੀ ਹੋਇਆ ਤੇਰੇ ਡੈਡੀ ਨੂੰ?
ਮੰਮੀ, ਪਤਾ ਨਹੀਂ ਕੀ ਹੋਇਆ।
ਮੈਂ ਕੀ ਆਖਿਆ ਜੇ? ਹਾਏ ਹਾਏ, ਮੈਂ ਤੇ ਚੰਗਾ ਭਲਾ ਫੋਨ ਫੜਾ ਕੇ ਗਈ ਆ।
ਉੱਠੋ। ਮੰਮੀ, ਮੈਨੂੰ ਤੇ ਆਵਾਜ਼ ਆਈ, ਮੈਂ ਭੱਜੀ ਆਈ।
ਜਾ ਮੁੰਡੇ ਨੂੰ ਆਵਾਜ਼ ਮਾਰ, ਜਾ ਛੇਤੀ ਜਾ, ਮੈਂ ਪਾਣੀ ਲਿਆਈ ਮੇਰੀ ਧੀ। ਹਾਏ ਹਾਏ, ਉੱਠੋ ਤਾਂ। ਹਾਏ ਹਾਏ, ਕੀ ਹੋ ਗਿਆ? ਮੈਂ ਤਾਂ ਹੁਣ ਫੋਨ ਦੇ ਕੇ ਗਈ ਹਜੇ। ਹਾਏ ਰੱਬਾ, ਵੇ ਮੁੰਡਿਆ, ਵੇ ਛੇਤੀ ਆਈਂ। ਉੱਠੋ ਤਾਂ। ਹਾਏ ਹਾਏ, ਅਬ ਤਾਂ ਜੀ ਨੂੰ ਕੁਛ ਹੋਣ ਡਿਆ ਪਿਆ, ਕੀ ਹੋ ਗਿਆ ਇਹਨਾਂ ਨੂੰ? ਹਾਏ ਹਾਏ, ਮੈਨੂੰ ਲੱਗਦਾ ਬੇਹੋਸ਼ ਹੀ ਹੋ ਗਏ ਆ।
ਮੰਮੀ, ਕੀ ਹੋਇਆ ਡੈਡੀ ਨੂੰ?
ਵੇ ਪੁੱਤ, ਮੈਨੂੰ ਨਹੀਂ ਉਹ ਪਤਾ।
ਪਾਣੀ ਲਿਆਵਾਂ ਨਾ?
ਛੇਤੀ ਅਮਨ, ਛੇਤੀ ਆ।
ਆ ਲਓ ਪਾਣੀ, ਆ ਲਓ ਪਾਣੀ।
ਹੁਣ ਪਿਆ ਲਿਓ ਪਾਣੀ।
ਵੇ ਪਾਣੀ ਕਿੱਥੋਂ ਪੀਣਾ ਪੁੱਤ, ਛਿੱਟੇ ਮਾਰ। ਵੇ ਤੇਰਾ ਪਿਓ ਹੋਸ਼ ਨਹੀਂ ਉਹ ਕਰਨ ਡਿਆ।
ਚੱਲ ਮੰਮੀ, ਹੋਇਆ ਗੱਲ ਕੀ ਹੋਈ ਆ?
ਫੋਨ ਕਰ ਮੇਰਾ ਪੁੱਤ। ਵੇ ਗੱਲ ਕਾਹਦੀ ਹੋਣੀ ਆ, ਪ੍ਰਾਹੁਣੇ ਦਾ ਫੋਨ ਆਇਆ ਸੀਗਾ।
ਚਲੋ।
ਮੈਨੂੰ ਤਾਂ ਸਮਝ ਹੀ ਨਹੀਂ ਆਈ, ਮੈਂ ਤਾਂ ਰਸੋਈ ਚਲ ਗਈ ਕੰਮ ਕਰਨ।
ਹੈਲੋ।
ਪਤਾ ਹੀ ਨਹੀਂ ਲੱਗਾ।
ਆ ਗੁਰਜਿੰਦਰ, ਕਿੱਥੇ ਆ?
ਹਾਏ ਹਾਏ।
ਉਹ ਮਾੜੀ ਗੱਡੀ ਲੈ ਕੇ ਆਈਂ ਯਾਰ, ਡੈਡੀ ਨੂੰ ਕੁਛ ਹੋ ਗਿਆ ਈ।
ਡੈਡੀ।
ਪਤਾ ਨਹੀਂ ਯਾਰ, ਆਈਂ, ਆਈਂ।
ਚੱਲ ਠੀਕ ਆ।
ਹਾਏ,
ਚੱਲ ਮੰਮੀ, ਉਹ ਆਖਣ ਡਿਆ ਮੈਂ ਆ ਗਿਆ ਬਸ, ਤੇ ਫੜੋ ਹਾਂ ਡੈਡੀ ਨੂੰ। ਚੱਲ ਮੰਮੀ, ਉਹ ਤੇ ਆਉਣ ਲੱਗਾ ਵਾ, ਪਰ ਤੁਸੀਂ ਤੇ ਨਹੀਂ ਡੈਡੀ ਨੂੰ ਕੁਛ ਕਹਿ ਤਾ?
ਹਾਏ ਹਾਏ ਵੇ, ਮੈਂ ਕਿੱਥੋਂ ਕਹਿਣਾ ਵਾ? ਆ ਤੇ ਪ੍ਰਾਹੁਣੇ ਦਾ ਫੋਨ ਆਇਆ, ਮੈਂ ਦੇ ਕੇ ਤੇ ਬਾਹਰ ਚਲ ਗਈ ਉਸੇ ਵੇਲੇ।
ਕਿਹੜੇ ਪ੍ਰਾਹੁਣੇ ਦਾ ਆ?
ਵੇ ਆਪਣੀ ਨਵ ਦੇ ਪ੍ਰਾਹੁਣੇ ਦਾ।
ਗੱਲਾਂ ਬਾਅਦ ਚ ਕਰ ਲਿਓ, ਪਹਿਲਾਂ ਲੈ ਜਾਓ ਹਾਂ।
ਉਹ ਲੈ ਜਾਂਦੇ, ਹੁਣ ਆਊਗਾ ਗੱਡੀ ਲੈ ਕੇ।
ਗੱਡੀ ਤੇ ਆ ਲੈਣ ਦੇ।
ਲੈ ਜਾਈਏ, ਖਲੋ ਜਾ।
ਡੈਡੀ ਉੱਠੋ।
ਮੰਮੀ, ਅੱਗੇ ਤੇ ਕਦੀ ਹੋਇਆ ਨਹੀਂ ਡੈਡੀ ਨੂੰ ਏਦਾਂ ਕੁਛ।
ਵੇ ਛੇਤੀ ਫੋਨ ਕਰੋ, ਛੇਤੀ ਆਵੇ।
ਮੰਮੀ, ਕੀਤਾ ਤਾਂ ਹੈਗਾ, ਹੁਣ ਆ ਜਾਂਦਾ ਵਾ। ਚੱਲ ਤੂੰ ਗਲਾਸ ਫੜਾ ਜਾਂ ਪਰਸ ਫੜ।
ਲੈ, ਮੈਂ ਪਰਸ ਫੜਨਾ ਕਿ ਤੁਸੀਂ ਫੜਨਾ?
ਲੈ।
ਅਮਨ ਪੁੱਤ, ਅਲਮਾਰੀ ਵਿੱਚ ਪਏ ਈ ਓ ਪੈਸੇ, ਉੱਥੋਂ ਲੈ ਆ ਮੇਰੀ ਧੀ ਛੇਤੀ ਛੇਤੀ। ਹਾਏ ਹਾਏ ਵੇ ਛੇਤੀ ਕਰ, ਤੇ ਆਉਣ ਨਹੀਂ ਡਿਆ ਮੁੰਡਾ।
ਤੂੰ ਵੀ ਨਾ ਹੁਣ ਬੜੀ ਜਿੱਦ ਕਰਦਾ ਵਾ ਕਿ ਮੈਨੂੰ ਲੈ ਕੇ ਤੁਰੇ ਫਿਰੋ। ਹਾਏ, ਆ ਗੱਡੀ ਕਾਹਦੇ ਵਾਸਤੇ ਆਈ ਏ? ਡੈਡੀ ਨੂੰ ਵਿੱਚ ਬਿਠਾਉਂਦੇ ਆ। ਇਹਨਾਂ ਨੂੰ ਕੀ ਹੋਇਆ ਹੋਊਗਾ? ਵੇਖਾਂ ਭਲਾ ਜਾ ਕੇ।
ਮੰਮੀ, ਆ ਪੈਸੇ ਫੜਿਓ ਫਟਾਫਟ।
ਚੱਲ ਹੁਣ ਧਿਆਨ ਰੱਖੀਂ ਘਰ ਕਾਕੇ ਦਾ ਵੀ।
ਮੈਂ ਰੱਖ ਲਈ, ਤੁਸੀਂ ਜਾਓ ਤੁਸੀਂ ਡੈਡੀ ਨੂੰ ਲੈ ਕੇ।
ਚੰਗਾ ਚੰਗਾ, ਚਲੋ ਚਲੋ, ਫਿਰ ਟਾਈਮ ਨਾਲ ਚੱਲੀਏ।
ਭਾਬੀ ਜੀ, ਡੈਡੀ ਨੂੰ ਕਿੱਥੇ ਲੈ ਕੇ ਗਏ ਨੇ?
ਨਵ, ਪਤਾ ਨਹੀਂ ਡੈਡੀ ਨੂੰ ਕੀ ਹੋ ਗਿਆ ਸੀ।
ਹਾਏ ਹਾਏ, ਕੀ ਹੋ ਗਿਆ ਉਹਨਾਂ ਨੂੰ?
ਮੈਨੂੰ ਵੀ ਨਹੀਂ ਪਤਾ ਕੀ, ਉਹ ਤੇ ਬੇਹੋਸ਼ ਹੋ ਗਏ ਸੀ।
ਹਾਏ, ਤੁਸੀਂ ਮੈਨੂੰ ਕਿਉਂ ਨਹੀਂ ਆਵਾਜ਼ ਮਾਰੀ?
ਹਾਏ, ਮੈਨੂੰ ਤਾਂ ਉਸ ਟਾਈਮ ਤੇ ਥੋੜੀ ਪਤਾ ਲੱਗਦਾ ਨਾ ਕੀ ਹੁੰਦਾ ਕੀ ਨਹੀਂ ਆ। ਉਹ ਤੇ ਖੜਾਕ ਆਇਆ ਤੇ ਮੈਂ ਅੰਦਰ ਜਾ ਕੇ ਵੇਖਿਆ, ਡੈਡੀ ਤੇ ਬੈੱਡ ਤੇ ਪਏ, ਕਿੱਦਾਂ ਡਿੱਗੇ ਪਏ ਸੀ। ਤੇ ਉਹ ਤੇ ਹੁਣ ਤੇ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਤੇ ਉਹ ਲੈ ਗਏ ਡੈਡੀ ਨੂੰ।
ਹੋਇਆ ਕੀ? ਕੁਛ ਤੇ ਪਤਾ ਲੱਗੇ।
ਨਹੀਂ ਪਤਾ ਲੱਗਣ ਡਿਆ, ਹੁਣ ਲੈ ਕੇ ਤੇ ਗਏ, ਵੇਖੋ ਹੁਣ ਡਾਕਟਰ ਕੋਲ ਕੀ ਕਹਿੰਦਾ ਵਾ। ਪਤਾ ਨਹੀਂ ਉਹ ਉਹਦੇ ਫੋਨ ਆਇਆ ਸੀ, ਪਰੋਣੇ ਦਾ ਫੋਨ ਆਇਆ, ਪਰੋਣੇ ਦਾ ਫੋਨ ਆਇਆ, ਏਦਾਂ ਕਰਨ ਡਈ ਮੰਮੀ।
ਹਾਏ, ਉਹਨੇ ਕੋਈ ਡਿਮਾਂਡ ਡਮੂੰਡ ਤੇ ਨਹੀਂ ਰੱਖਤੀ?
ਮੈਨੂੰ ਨਹੀਂ ਉਹਨਾਂ ਪਤਾ, ਤੁਹਾਨੂੰ ਕੀ, ਛੱਡ ਪਰਾਂ, ਤੂੰ ਡੈਡੀ ਦਾ ਸੋਚ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਉਹਦੇ ਉੱਥੇ ਰਿਸ਼ਤਾ ਨਹੀਂ ਕਰਨਾ ਹੈਗਾ, ਮੰਨਦੇ ਨਹੀਂ ਸੀ।
ਨਵ ਆ ਜਾ ਹੁਣ, ਮੈਨੂੰ ਤੇ ਡੈਡੀ ਦੀ
ਮੈਨੂੰ ਤੇ ਏਦਾਂ ਹੀ ਲੱਗਣ ਡਿਆ ਅਗਲੇ ਨੇ ਟਾਈਮ ਦੇ ਟਾਈਮ ਕੁਛ ਕਹਿ ਤਾ ਹੋਣਾ ਵਾ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ।
ਪਤਾ ਨਹੀਂ ਨਾ, ਮੰਮੀ ਆਹੀ ਗੱਲ ਕਹਿਣ ਡਈ ਵੀ ਜਦੋਂ ਪਰੋਣੇ ਦਾ ਫੋਨ ਆਇਆ, ਉਦੋਂ ਬਾਅਦ ਹੀ ਡੈਡੀ ਡਿੱਗ ਗਏ ਸੀ।
ਮੰਮੀ, ਡੈਡੀ ਨੂੰ ਖੜਨਾ ਕਿੱਥੇ ਆ?
ਵੇ ਪੁੱਤ, ਜਿਹੜਾ ਲਾਗੇ ਆ ਨਾ, ਉੱਥੇ ਲੈ ਜਾ ਫਟਾਫਟ ਮੇਰਾ ਪੁੱਤ। ਮੈਨੂੰ ਤੇ ਇਹ ਆ ਵੀ ਚੈੱਕ ਚੁੱਕ ਕਰਨ ਵੀ ਹੋਇਆ ਕੀ ਆ, ਫੇਰ ਹੀ ਪਤਾ ਲੱਗੂਗਾ।
ਚੈੱਕ ਕਰਨਾ ਹੀ ਆ ਜਾ ਕੇ, ਕਦੀ ਹੋਇਆ ਤਾਂ ਨਹੀਂ ਸੀ ਏਦਾਂ, ਪਹਿਲੀ ਵਾਰੀ ਹੋਇਆ ਵਾ।
ਵੇ ਮੈਨੂੰ ਤੇ ਆਪ ਸਮਝ ਨਹੀਂ ਆਉਣ ਡਈ, ਆ ਫੋਨ ਹੀ ਆਇਆ ਈ ਓ, ਤੇ ਫੋਨ ਸੁਣਦਿਆਂ ਸੁਣਦਿਆਂ ਬਸ ਡਿੱਗ ਪਏ ਆ, ਤੇ ਸਮਝ ਹੀ ਨਹੀਂ ਆਈ ਕੋਈ ਬਣ ਕੀ ਗਿਆ, ਨਾ ਕਿਸੇ ਨੂੰ ਆਵਾਜ਼ ਮਾਰੀ, ਨਾ ਗੱਲ ਨਾ ਬਾਤ।
ਚਲੋ ਉਹ ਤਾਂ ਹੋ ਜਾਂਦਾ ਮੰਮੀ ਕਦੀ ਕਦੀ, ਪਰ ਵੇਖਿਓ ਹਾਂ, ਕਦੇ ਪ੍ਰਾਹੁਣੇ ਦੇ ਤੇ ਨਹੀਂ ਕੁਛ ਕਿਹਾ?
ਵੇ ਮੈਨੂੰ ਵੀ ਸ਼ੱਕ ਇਹੋ ਹੀ ਪੈਣ ਡਿਆ ਵਾ, ਮੇਰਾ ਇਰਾਦਾ ਮੈਂ ਇੱਕ ਵਾਰੀ ਫੋਨ ਨਾ ਲਾ ਕੇ ਵੇਖਾਂ।
ਪੁੱਛ ਲੋ।
ਵੀ ਹਾਏ, ਫੋਨ ਹੀ ਕੀਤਾ ਵਾ।
ਕੀਤੀ ਹੋਵੇ, ਉਹਦੇ ਕਰਕੇ ਡੈਡੀ ਟੈਨਸ਼ਨ ਲੈ ਗਏ ਹੋਣ।
ਚੱਲ ਕੋਈ ਨਹੀਂ, ਮੈਂ ਵੇਹਨੀ ਆਂ।
ਪੁੱਛ ਲੋ ਫੋਨ।
ਰਿੰਗ ਤੇ ਜਾਣ ਡਈ ਆ, ਚੁੱਕਣ ਨਹੀਂ ਡਿਆ।
ਹੈ ਨਹੀਂ ਚੁੱਕਦਾ ਪੁੱਤ।
ਉਹ ਚੱਲ ਰਹਿਣ ਦੋ ਮੰਮੀ, ਪਹਿਲਾਂ ਦਵਾਈ ਦਵਾ ਕੇ ਲਈਏ, ਫਿਰ ਪੁੱਛ ਲਾਂਗੇ।
ਚੱਲ ਤੂੰ ਆਪਣੇ ਡੈਡੀ ਵੱਲ ਵੇਖ ਪਹਿਲਾਂ, ਬਾਅਦ ਚ ਵੇਖਾਂਗੇ, ਬਾਅਦ ਦੀਆਂ ਗੱਲਾਂ ਬਾਅਦ ਚ ਵੇਖਾਂਗੇ। ਚੱਲ ਤੂੰ।
ਉਹ ਚੱਲ ਗੁਰਜਿੰਦਰ, ਐਂ ਕਰੀ, ਬੱਬੂ ਕੋਲ ਜਾਣ ਦੀ, ਵਾਹਵਾ ਸਿਆਣਾ ਵਾ ਉਹ। ਨਾਲੇ ਡੈਡੀ ਹੋਣੀ ਉਹਦੇ ਕੋਲ ਦਵਾਈ ਦੂਈ ਲਿਆਉਂਦੇ ਹੁੰਦੇ, ਪਤਾ ਵਾ ਉਹਨੂੰ ਦਵਾਈ ਦੇਣ ਦਾ, ਹਨਾ।
ਚੱਲ ਚੱਲ ਪੁੱਤ, ਛੇਤੀ ਕਰੋ ਬਸ।
ਚੱਲ ਛੇਤੀ ਮੰਮੀ, ਹੁਣ ਗੱਡੀ ਨੇ ਜਾਣਾ ਵਾ।
ਮੈਂ ਕਿਹਾ ਪਤਾ ਨਹੀਂ ਕੀ ਗੱਲ ਆ, ਕਿੰਨੇ ਦਿਨ ਹੋਏ ਆ ਪਿੰਦਰ ਚੁੱਪ ਚੁੱਪ ਰਹਿੰਦਾ ਵਾ, ਹੁੰਦਾ ਬੋਲਦਾ ਹੀ ਨਹੀਂ।
ਮੈਂ ਤੇ ਆਖਿਆ ਹੋ ਸਕਦਾ ਤੁਹਾਡੇ ਨਾਲ ਗੱਲ ਕੀਤੀ ਹੋਵੇ, ਪਰ ਮੇਰੇ ਹਿਸਾਬ ਨਾਲ ਕੀਤੀ ਨਹੀਂ ਗੀ। ਇਹ ਗਿਆ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਉੱਥੇ ਕਿਤੇ ਨਵਦੀਪ ਮਿਲ ਪਈ।
ਅੱਛਾ।
ਤੇ ਪਤਾ ਨਹੀਂ ਹੁਣ ਕੋਈ ਗੱਲਬਾਤ ਕੀਤੀ ਆ ਜਾਂ ਨਹੀਂ ਕੀਤੀ, ਉਦੋਂ ਦਾ ਚੁੱਪ ਚੁੱਪ ਆ, ਸਗੋਂ ਰਹਿੰਦਾ ਵੀ ਢਿੱਲਾ ਮੱਠਾ ਹੀ ਆ।
ਇਹਨੇ ਦੱਸਿਆ ਤੈਨੂੰ ਵੀ ਕੀ ਗੱਲ ਹੋਈ ਕੀ ਨਹੀਂ?
ਮੈਂ ਪੁੱਛਿਆ ਤਾਂ ਹੈਗਾ ਸੀ।
ਹੈਂ?
ਇੰਨੀ ਨਹੀਂ ਉਹਨੇ ਮੈਨੂੰ ਖੁੱਲ੍ਹ ਕੇ ਕੋਈ ਗੱਲ ਨਹੀਂ ਦੱਸੀ। ਮੈਂ ਤਾਂ ਆਖਿਆ ਸੀ, ਪੁੱਤ ਜੇ ਤੈਨੂੰ ਮਿਲੀ ਸੀ ਤੇ ਤੂੰ ਇੱਧਰ ਉੱਧਰ ਹੋ ਜਾਣਾ ਸੀ। ਪਰ ਕੀ ਪਤਾ ਹੁਣ ਮਹਾਰਾਜ ਹੀ ਜਾਣੇ, ਜਾਂ ਤਾਂ ਗੱਲ ਦੱਸੇ ਸਾਨੂੰ ਪਤਾ ਲੱਗੇ।
ਓਏ ਆਹੋ, ਆਪਣੇ ਅੰਦਰ ਦੀ ਗੱਲ ਬਾਹਰ ਤੇ ਕੱਢੇ, ਕੀ ਗੱਲ ਵਾ?
ਅੰਦਰ ਰਹਿ ਰਹਿ ਕੇ ਗੱਲਾਂ ਰੱਖ ਰੱਖ ਕੇ ਤੇ ਬਿਮਾਰ ਹੋ ਜਾਊਗਾ ਤੇ ਕੋਈ ਬਿਮਾਰੀ ਲਾ ਲੇਗਾ।
ਉਹ ਵਿਆਹੀ ਨਹੀਂ ਅਜੇ ਉਹਨਾਂ ਨੇ?
ਨਹੀਂ ਵਿਆਹੀ ਹੋਣੀ ਕਿ ਕੀ ਪਤਾ ਵਿਆਹੀ ਆ ਜਾਂ ਨਹੀਂ ਵਿਆਹੀ, ਮੈਨੂੰ ਹੁਣ ਇਸ ਗੱਲ ਦਾ ਵੀ ਨਹੀਂ ਪਤਾ ਹੈਗਾ।
ਚੰਗਾ ਇਹ ਕੰਮ ਹੀ ਉਹ। ਨਾਲੇ ਇਹਨੂੰ ਕੀ ਲੋੜ ਆ ਚੁੱਪ ਚੁੱਪ ਰਹਿਣ ਦੀ? ਇਹ ਆਪਣਾ ਕੰਮ ਕਾਰ ਕਰੇ। ਜੇ ਮਿਲ ਪਈ ਤੇ ਮਿਲੀ ਤੇ ਗਾਂਹ ਗਈ, ਕੰਮ ਨਿਬੜਿਆ।
ਮਿਲਣ ਨੂੰ ਰਿਸ਼ਤੇਦਾਰ ਭੈਣ ਭਰਾ ਸੱਤ ਬਗਾਨੇ ਕਿਤੇ ਨਾ ਕਿਤੇ ਕਦੇ ਨਾ ਕਦੇ ਤੇ ਮਿਲ ਹੀ ਜਾਂਦੀ ਹੈ। ਥੋੜਾ ਬਹੁਤ ਉਸੇ ਗੱਲ ਨੂੰ ਲੈ ਕੇ ਬਹਿ ਰਹਿਣਾ। ਮੈਂ ਹੁਣ ਦੱਸ ਕੀ ਕਰਾਂ, ਮੈਂ ਤਾਂ ਬਥੇਰਾ ਸਮਝਾਇਆ ਸੀ, ਹੁਣ ਸਮਝੇ ਤਾਂ ਤਾਂ ਹੀ ਆ ਨਾ।
ਚੱਲ ਮੈਂ ਭਲਾ ਪੁੱਛੂੰਗਾ ਨਾ।
ਤੁਸੀਂ ਆਪ ਗੱਲ ਕਰਿਓ ਤੇ ਮੇਰਾ ਨਾਂ ਨਾ ਲਿਓ।
ਵੀ ਕੀ ਗੱਲਬਾਤ ਹੋਈ ਆ ਜਾਂ ਕੋਈ ਵਿੱਚ ਗੱਲ ਵਾ।
ਆਹ।
ਚੱਲ ਦਵਾਈ ਤੇ ਖਾਓ ਪਹਿਲਾਂ। ਮੇਰੀ ਗੱਲ ਸੁਣੋ, ਤੁਸੀਂ ਜਦੋਂ ਦੇ ਹੋਸ਼ ਵਿੱਚ ਆਏ ਜੇ ਨਾ, ਤੁਸੀਂ ਗੁੰਮ ਬੈਠੇ ਜੇ, ਇੱਕ ਲਫ਼ਜ਼ ਨਹੀਂ ਕਿਤੇ ਮੂੰਹ ਚੋਂ ਕੱਢਿਆ। ਹੋਇਆ ਕੀ ਆ? ਸਾਡੇ ਵੀ ਪੱਲੇ ਕੁਛ ਪਾਓ।
ਹੋਣਾ ਹਣਾ ਕੀ ਆ, ਮੇਰਾ ਤੇ ਨਾ ਜੀਵਨ ਲੱਕ ਹੀ ਟੁੱਟ ਗਿਆ ਵਾ।
ਹਾਏ ਹਾਏ, ਲੱਕ ਟੁੱਟ ਗਿਆ? ਤੁਸੀਂ ਕਹਿਣਾ ਕੀ ਚਾਹੁਣ ਡੇ ਜੇ? ਸਾਫ਼-ਸਾਫ਼ ਦੱਸੋ ਸਾਨੂੰ।
ਉਹ ਜਦੋਂ ਘਰ 'ਚ ਵਿਆਹ ਰੱਖਿਆ ਹੋਵੇ ਤੇ ਗਾਲਲੇ ਪਾਸੋਂ ਜਵਾਬ ਆ ਜੇ ਤੇ ਉਹ ਪਿਓ ਦਾ ਕੀ ਹਾਲ ਰਹਿੰਦਾ, ਪਤਾ ਤੈਨੂੰ?
ਹਾਏ ਹਾਏ, ਗਾਲਲੇ ਪਾਸੇ ਜਵਾਬ ਆ ਜੇ?
ਆਹੋ।
ਹਾਏ ਹਾਏ, ਮੇਰੇ ਤੇ ਪੱਲੇ ਕੁਛ ਪੈਣ ਨਹੀਂ ਡਿਆ। ਕਿੰਨੇ ਜਵਾਬ ਦੇਤਾ ਤੁਹਾਨੂੰ?
ਮੁੰਡੇ ਨੇ ਆਪ ਫੋਨ ਕੀਤਾ ਸੀ ਜਦੋਂ ਤੂੰ ਫੜਾ ਗਈ, ਇਹੋ ਗੱਲਾਂ ਹੀ ਹੋਣ ਡਈਆਂ ਸੀ ਉਹਦੇ ਨਾਲ।
ਬੇੜਾ ਗਰਕ ਹੋ ਜੇ ਨਹੀਂ ਇਹਦਾ।
ਕੀ ਕਹਿੰਦਾ ਡੈਡੀ ਉਹ?
ਜਵਾਬ ਕਿਹੜੀ ਗੱਲੋਂ ਦਿੱਤਾ?
ਕੀ ਪਤਾ, ਕਿਤੇ ਫੋਟੋਆਂ ਫਾਟੋਆਂ ਪਾਤੀਆਂ ਹੋਣੀਆਂ ਕਿਸੇ ਨੇ। ਤੈਨੂੰ ਪਤਾ ਜਿਹੋ ਜਿਹਾ ਅੱਜਕੱਲ ਕਲਯੁੱਗ ਚੱਲਣ ਡਿਆ ਵਾ, ਕਿਸੇ ਦਾ ਵੇਖ ਕੇ ਕੋਈ ਖੁਸ਼ ਥੋੜਾ ਵਾ।
ਫੋਟੋਆਂ ਪਾਤੀਆਂ?
ਪੁੱਛਣਾ ਤੇ ਸੀ ਕਿਹੜੀਆਂ ਫੋਟੋਆਂ।
ਉਹ ਪੁੱਤ, ਕਿਹੜੀਆਂ ਫੋਟੋਆਂ? ਲਵ ਦੇ ਪਹਿਲੇ ਵਿਆਹ ਦੀਆਂ ਗਾ।
ਹਾਏ ਹਾਏ, ਕਿਹਦਾ ਬੇੜਾ ਗਰਕ ਗਿਆ ਔਂਤਰੇ ਦਾ? ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਬਣ ਕੀ ਡਿਆ ਸਾਡੇ ਨਾਲ। ਹੋਰ ਕੀ ਆਂਦਾ ਸੀਗਾ?
ਹੋਰ ਕੀ, ਮੁੜ ਕੇ ਫਿਰ ਕੋਰੀ ਨਾਂਹ ਹੀ ਕਰਤੀ ਉਹਨੇ ਕਿ।
ਕਿੱਦਾਂ ਕੋਰੀ ਨਾ ਕਰਤੀ ਉਹਨੇ, ਦਿਨ ਕਿਹੜੇ ਰਹਿ ਗਏ ਵਿਆਹ ਦੇ ਵਿੱਚ। ਆ ਚੰਗਾ ਪਖੰਡ ਵਾ, ਅਗਲੇ ਦੀ ਧੀ ਭੈਣ ਨੂੰ ਜਵਾਬ ਦੇ ਦੋ, ਇਹ ਕੋਈ ਕੰਮ ਆ ਬੰਦਿਆਂ ਵਾਲਾ?
ਤੇਰੇ ਕਹਿਣ ਤੋਂ ਲੋੜ ਤੋਂ ਵੱਧ ਤਰਲੇ ਮਾਰੇ ਮੁੰਡੇ ਦੇ।
ਪਰ ਮੰਮੀ, ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਵੀ ਉਹਨੂੰ ਦੱਸ ਦੋ ਵਿਆਹ ਬਾਰੇ ਉਹਦੇ।
ਇਹਨੂੰ ਕੁੜੀਏ, ਇਹ ਮਾਂ ਤੈਨੂੰ ਮੈਂ ਪਹਿਲਾਂ ਕਿਹਾ ਸੀ, ਮੈਂ ਕਿਹਾ ਸਾਰੀ
ਵੀ ਆਪਣੀ ਅੜੀ ਦਿੰਦੇ।
ਸਾਰੀਆਂ ਗੱਲਾਂ ਛੱਡੋ, ਡੈਡੀ, ਵਿਚੋਲੇ ਨੂੰ ਫੋਨ ਕਰੋ, ਕੀ ਆਂਦਾ ਵਾ?
ਵਿਚੋਲੇ ਨੂੰ ਯਾਰ ਕਾਹਦਾ ਕਰਨਾ ਵਾ, ਹੈ?
ਵੇ ਵਿਚੋਲੇ ਦਾ ਬੇੜਾ ਗਰਕ ਹੋਇਆ ਈ ਔਂਤਰੇ ਦਾ। ਮੈਨੂੰ ਤੇ ਪਹਿਲਾਂ ਹੀ ਨਹੀਂ ਸੀ ਯਕੀਨ, ਤੇ ਤੇਰਾ ਪਿਓ ਤੇ ਬੜਾ ਯਕੀਨ ਕਰਕੇ ਬੈਠਾ ਸੀ। ਆਖੇ ਜੀ ਉਹਦੇ ਘਰ ਵਾਲੀ ਗੱਲ ਵਾ, ਇਹ ਤੇ ਰਿਸ਼ਤਾ ਹੀ ਬੜਾ ਵਧੀਆ ਵਾ। ਤੇ ਮੈਂ ਆਖਾਂ ਸ਼ਾਇਦ ਕਿਤੇ ਮਨ ਮਿਹਰ ਪੈ ਗਈ ਆ।
ਕਹਿੰਦੇ ਮੈਂ ਪਹਿਲੋਂ ਮਾਂ ਤੇਰੀ ਨੂੰ ਕਿਹਾ ਸੀ, ਮੈਂ ਇਹ ਗੱਲ ਉਦੋਂ ਨਾ ਨਾਲ ਕਰ ਲਈਏ ਵੀ ਸਾਡਾ ਏਦਾਂ ਕਰਕੇ ਕੰਮ ਹੋਇਆ ਪਹਿਲੋਂ ਤੇ ਮੁੜ ਕੇ ਨਾਲ ਆ ਕੰਮ ਹੋਊਗਾ। ਉਹ ਜਦੋਂ ਅਗਲੇ ਨੂੰ ਪਤਾ ਲੱਗਾ, ਅਗਲਾ ਫੜਕ ਦੇ ਜਵਾਬ ਦੇ ਦਿੱਤਾ।
ਬੇੜਾ ਤੇ ਗਰਕ ਹੋਇਆ ਸਾਰਾ ਵਿਚੋਲੇ ਦਾ। ਉਹ ਮਰ ਜਾਣਾ ਆਂਦਾ ਸੀਗਾ ਵੀ ਨਹੀਂ ਦੱਸਣਾ ਹੈ, ਤੇ ਮੈਂ ਵੀ ਸੋਚਿਆ ਚ ਪਰ ਨਾ ਦੱਸਾਂਗੇ। ਹੁਣ ਸਾਰੀ ਕਰਤੂਤ ਉਹਦੀ ਮਾੜੀ ਹੋਈ ਨਾ, ਉਹਦਾ ਹੀ ਬੇੜਾ ਗਰਕ ਏ ਸਾਰਾ।
ਮੰਮੀ, ਇਹ ਗੱਲਾਂ ਛੁਪੀਆਂ ਰਹਿੰਦੀਆਂ ਵਾ ਭਲਾ?
ਵੇ ਛੁਪੀਆਂ ਤੇ ਨਹੀਂ ਰਹਿੰਦੀਆਂ, ਤੇ ਪਰ ਜੇ ਵਿਚੋਲਾ ਕਹਿੰਦਾ ਵੀ ਸਭ ਕੁਝ ਦੱਸਣਾ ਵਾ, ਤੇ ਸਾਨੂੰ ਕੀ ਸੀ, ਆਪਾਂ ਦੱਸ ਹੀ ਦੇਣਾ ਸੀ।
ਤੇ ਜੇ ਮੰਮੀ ਵਿਆਹ ਤੋਂ ਬਾਅਦ ਚ ਪਤਾ ਲੱਗ ਜਾਂਦਾ ਤੇ ਫੇਰ ਵੀ ਹੋਣਾ ਸੀ।
ਮੈਂ ਵੀ ਉਹੀ ਕਹਿਣ ਲੱਗੀ ਹਾਂ ਵੀ ਵਿਆਹ ਤੋਂ ਬਾਅਦ
ਵੇ ਮੈਨੂੰ ਨਹੀਂ ਪਤਾ। ਮੇਰੀ ਤਾਂ ਹੁਣ ਮੱਤ ਮਾਰੀ ਗਈ ਓ, ਮੈਨੂੰ ਤਾਂ ਕੁਛ ਸੁੱਝਣ ਹੀ ਨਹੀਂ ਡਿਆ ਵੀ ਬਣ ਕੀ ਗਿਆ ਹੁਣ, ਗਾੜੀ ਕੀ ਕਰਾਂਗੇ ਆਪਾਂ?
ਮੰਮੀ, ਹੁਣ ਕੀ ਕਰਾਂਗੇ? ਵਿਆਹ 'ਚ ਤੇ 2 ਦਿਨ ਰਹਿ ਗਏ ਆ, ਤੇ ਆਪਾਂ ਲੋਕਾਂ ਨੂੰ ਕੀ ਮੂੰਹ ਵਿਖਾਵਾਂਗੇ?
ਮੂੰਹ ਕੀ ਵਿਖਾਉਣਾ ਵਾ? ਮੇਰੀ ਗੱਲ ਸੁਣੋ, ਤੁਸੀਂ ਵਿਚੋਲੇ ਨੂੰ ਕਰੋ ਫੋਨ ਤੇ ਉਹਨੂੰ ਕਹੋ ਹੱਥ ਪੈਰ ਜੋੜ ਕੇ ਮੁੰਡੇ ਨੂੰ ਮਨਾ ਵੀ ਬਰਾਤ ਲੈ ਕੇ ਆ, ਸਾਡਾ ਨੱਕ ਵੱਢਿਆ ਜਾਣਾ ਜੇ ਸਾਰੇ ਸ਼ਰੀਕੇ ਦੇ ਵਿੱਚ, ਕਿੱਦਾਂ ਮੂੰਹ ਕੱਢਾਂਗੇ ਬਾਹਰ ਆਪਾਂ? ਕੁਛ ਨਾ ਕੁਛ ਕਰੋ, ਕਰਨਾ ਪੈਣਾ ਜੇ ਹੁਣ।
ਉਹ ਜਿਹੜਾ ਵਿਆਹ ਤੋਂ ਪਹਿਲਾਂ ਜਵਾਬ ਦੇਣ ਡਿਆ ਵਾ ਤੇ ਮੁੜ ਕੇ ਕੁੜੀ ਤੇਰੇ ਰੱਖੂਗਾ ਉਹ?
ਬਾਅਦ ਦੀ ਬਾਅਦ ਚ ਵੇਖਾਂਗੇ। ਹੁਣ ਤੇ ਮਨਾਓ।
ਡੈਡੀ, ਗੱਲ ਕਰਕੇ ਤੇ ਵੇਖ ਲਓ ਉਹਦੇ ਨਾਲ ਇੱਕ ਵਾਰੀ।
ਉਹ ਗੱਲ ਕੀ ਕਿਹਦੇ ਨਾਲ ਕਰਾਂ, ਮੇਰਾ ਤੇ ਆਪ ਦਿਮਾਗ ਖਰਾਬ ਹੋ ਗਿਆ ਵਾ।
ਪਰ ਏਦਾਂ ਕਿੱਦਾਂ ਸਰਨਾ ਵਾ? ਜੇ ਹੱਥ ਤੇ ਹੱਥ ਰੱਖ ਕੇ ਬਹਿ ਰਹੇ ਨਾ, ਤੇ ਕਿੱਦਾਂ ਗਾਂਹ ਗੱਲ ਤੋਰਨੀ ਆ ਫਿਰ?
ਏਦਾਂ ਕਰੋ, ਤੁਸੀਂ ਵਿਚੋਲੇ ਨੂੰ ਫੋਨ ਲਾਓ।
ਨਹੀਂ, ਮੈਂ ਕਾਹਦਾ ਵਿਚੋਲੇ ਨੂੰ ਫੋਨ ਲਾਵਾਂ? ਯਾਰੀਆਂ ਦੋਸਤੀਆਂ ਤੇਰੇ ਪਿਓ ਦੀਆਂ ਹੈਗੀਆਂ, ਮੈਂ ਐਵੇਂ ਗਾਂਹ ਹੋ ਹੋ ਫੋਨ ਕਰਦੀ ਫਿਰਾਂ।
ਉਹ ਚੱਲ ਡੈਡੀ ਨੂੰ ਠੀਕ ਤੇ ਹੋ ਲੈਣ ਦੋ।
ਸਰਨ ਓ।
ਹਾਂਜੀ।
ਲੰਮੇ ਪਈ ਆ?
ਆਹੋ, ਮੈਂ ਚੱਲ ਘੜੀ ਧੁੱਪੇ ਲੰਮੇ ਪੈਣੀ ਆ। ਤੁਸੀਂ ਕਿੱਥੇ ਗਏ ਹੋ?
ਮੈਂ ਕਿੱਥੇ ਜਾਣਾ, ਮੈਂ ਤੇ ਉਹ ਖਲੋਤਾ ਹਾਂ ਬਾਹਰ, ਉਹ ਮੁੰਡਾ ਨਹੀਂ ਆਇਆ ਉਹਨਾਂ ਦਾ ਬਾਹਰੋਂ? ਤੇ ਉਹ ਮਿਲ ਪਿਆ, ਉਹਦੇ ਲਾਗੇ ਖਲੋ ਗਿਆ ਘੜੀ।
ਅੱਛਾ।
ਆਹੋ।
ਤੇ ਮੈਂ ਕੀ ਕਹਿੰਦੀ ਆ ਵੀ ਮਸ਼ੀਨ ਨਾ ਲੈ ਆਈਏ?
ਮਸ਼ੀਨ ਤੇ ਲੈ ਆਈਏ, ਤੂੰ ਕਿਹਾ ਸੀ ਮੈਨੂੰ ਅੱਗੇ। ਇਹ ਆ ਵੀ ਵੈਸੇ ਮੇਰਾ ਟਾਈਮ ਨਹੀਂ ਲੱਗਾ, ਪਰ ਇਹ ਆ ਵੀ ਇਹ ਵੈਸੇ ਹੈ ਤਾਂ ਫਾਇਦਾ ਹੀ ਆ, ਇੱਕ ਤਾਂ ਹੈ ਤੂੰ ਵਿਹਲੀ ਆ।
ਆਹੋ, ਮੈਂ ਚੱਲ ਸਾਰਾ ਦਿਨ ਕਰਨਾ ਵੀ ਕੀ ਹੁੰਦਾ ਵਾ, ਕੰਮ ਕਰਕੇ ਝੱਟ ਵਿਹਲੇ ਹੋ ਜਾਈਦਾ ਵਾ।
ਜੇ ਕੋਈ ਸੂਟ ਸਾਟ ਸਿਉਂਗਾ ਤੇ ਉਹ ਫੜ ਕੇ ਤੇ ਸੀਂਦਾ ਕਰੀਂ।
ਆਹੋ, ਚੱਲ ਵਿਹਲੇ ਬੈਠੇ ਨੂੰ ਕੁਛ ਨਾ ਕੁਛ ਤੇ ਆਉਂਦਾ ਹੀ ਆ।
ਆਹੋ, ਤੇ ਸਵਾਈ ਵੀ ਬੜੀ ਹੋਣੀ ਮੇਰੇ ਹਿਸਾਬ ਨਾਲ ਹੁਣ ਤੇ।
ਆਹੋ। ਤੇ
ਕੋਈ ਗੱਲ ਨਹੀਂ, ਟਾਈਮ ਕੱਢ ਲੈਣ ਦੇ ਮੈਨੂੰ।
ਇੱਕ ਤਾਂ ਤੁਹਾਡਾ ਟਾਈਮ ਨੀ ਗਾ ਲੱਗਦਾ।
ਹੁਣ ਤੇਰੇ ਸਾਹਮਣੇ ਏਦਾਂ ਹੀ ਸਾਰੇ ਕੰਮ ਤੇ ਵੇਖਣੇ ਪੈਂਦੇ ਆ, ਜੇ ਸ਼ਾਮਾਂ ਨੂੰ ਟਾਈਮ ਨਿਕਲਦਾ ਨਾ ਤੇ ਸ਼ਾਮਾਂ ਨੂੰ ਲੈ ਆਉਂਦੇ ਆ, ਤੇ ਨਹੀਂ ਤਾਂ ਫਿਰ ਕੱਲ੍ਹ ਲੈ ਆਵਾਂਗੇ।
ਵੇਖ ਲਓ ਫਿਰ, ਜੋ ਟਾਈਮ ਲੱਗੂਗਾ ਦੱਸ ਦਿਓ ਮੈਨੂੰ।
ਕੋਈ ਗੱਲ ਨਹੀਂ, ਚੱਲ ਜਾਂਗੇ ਫਿਰ, ਵੇਖ ਲਈਂ, ਜਿਹੜੀ ਵੀ ਵਧੀਆ ਹੋਊਗੀ ਫਿਰ ਲੈ ਆਵੀਂ।
ਆਹੋ, ਕੋਈ ਨੀ, ਲੈ ਆਉਂਦੇ ਆ।
ਠੀਕ ਆ।
ਫੁੱਲ ਮੈਂ ਕਿਹਾ ਵਧੀਆ ਖਿੜ ਗਏ ਆ।
ਹਾਂਜੀ, ਬਹੁਤ ਵਧੀਆ ਨੇ।
ਚਲੋ, ਸਾਂਭੇ ਗਏ ਟਾਈਮ ਨਾਲ, ਹੈਂ।
ਆਹੋ, ਮੈਂ ਚੱਲ ਪਾਣੀ ਪਾਉਣਾ, ਥਾਂ ਥੱਲੇ ਨਾ ਖੁਸ਼ਕ ਜਿਹਾ ਹੋਇਆ ਹੈ।
ਮੇਰੀ ਗੱਲ ਸੁਣ।
ਹਾਂਜੀ।
ਮੈਂ ਤੇਰੇ ਨਾਲ ਕੋਈ ਗੱਲ ਕਰਨੀ ਸੀ ਤੇ ਮੈਂ ਝੱਕਣ ਡਿਆ ਥੋੜਾ ਜਿਹਾ।
ਕਿਹੜੀ ਗੱਲ, ਦੱਸੋ?
ਮੈਂ ਕਿਹਾ ਤੂੰ ਚੁੱਪ ਚੁੱਪ ਰਹਿੰਦਾ, ਕੀ ਚੱਕਰ ਵਾ? ਬੋਲਦਾ ਬਾਲਦਾ ਨਹੀਂ, ਕਿੰਨੇ ਦਿਨ ਹੋਏ ਆ।
ਉਹ ਨਹੀਂ, ਇਹੋ ਜਿਹੀ ਤੇ ਕੋਈ ਗੱਲ ਨਹੀਂ ਆ।
ਨਹੀਂ, ਗੱਲ ਤੇ ਕੋਈ ਹੋਏਗੀ ਜ਼ਰੂਰ। ਨਾਲੇ ਮੈਨੂੰ ਤੇਰੀ ਮਾਂ ਕਹਿੰਦੀ ਸੀ ਵੀ ਨਾ ਮਿਲੀ ਇਹਨੂੰ ਗੁਰਦੁਆਰਾ ਸਾਹਿਬ।
ਡੈਡੀ, ਹਾਂਜੀ, ਇੱਕ ਦਿਨ ਗਿਆ ਹਾਂ ਗੁਰਦੁਆਰੇ ਤੇ ਹਜੇ ਮੈਂ ਅੰਦਰ ਵੜਿਆ ਹਾਂ ਤੇ ਉਹ ਵੀ ਕਿਤੇ ਆਈ ਸੀ ਉੱਥੇ।
ਅੱਛਾ।
ਤੇ ਮੈਂ ਤਾਂ ਨਹੀਂ ਕਮਾਉਣਾ ਚਾਹੁੰਦਾ, ਉਹ ਆਪ ਹੀ ਆਈ ਸੀ ਮੇਰੇ ਲਾਗੇ।
ਕੀ ਕਹਿੰਦੀ ਫਿਰ?
ਉਹ ਡੈਡੀ, ਕਹਿਣਾ ਕੀ ਹੈ ਹੁਣ, ਹੁਣ ਕਹਿਣ ਨੂੰ ਬਚਿਆ ਹੀ ਕੀ ਹੈ?
ਕਿਉਂ?
ਹੋਰ ਜਲਦਬਾਜ਼ੀ 'ਚ ਨਾ ਕਿਤੇ ਨਾ ਕਿਤੇ ਗਲਤੀ ਹੋ ਗਈ ਸਾਰਿਆਂ ਕੋਲ।
ਜਲਦਬਾਜ਼ੀ 'ਚ ਗਲਤੀ ਹੋ ਗਈ?
ਤੇ ਹੋਰ।
ਉਹ ਕਿੱਦਾਂ?
ਉਹ ਡੈਡੀ, ਹੁਣ ਕੀ ਦੱਸਾਂ ਬਾਰ-ਬਾਰ, ਉਹਨੂੰ ਵੀ ਨਹੀਂ ਕਿਸੇ ਚੀਜ਼ ਦਾ ਪਤਾ।
ਹਾਂ।
ਉਦੋਂ ਵੀ ਓਹਲਾ ਹੀ ਰੱਖਿਆ ਗਿਆ।
ਓਹਲਾ?
ਇੱਧਰ ਤੁਸੀਂ ਮੈਨੂੰ ਛੇਤੀ ਸਾਈਨ ਕਰਦੇ, ਸਾਈਨ ਕਰਦੇ, ਤੇ ਸਭ ਕੁਝ ਹੀ ਉਲਟ ਪੁਲਟ ਹੋ ਗਿਆ।
ਨਹੀਂ, ਸਾਈਨ ਤੇ ਉਹਨੇ ਕਰਕੇ ਹੀ ਘੱਲੇ ਸੀ।
ਉਹ ਨਾ ਡੈਡੀ, ਉਹਦੇ ਕੋਲ ਧੋਖੇ ਨਾਲ ਕਰਾਏ ਗਏ।
ਉਹ ਜਾ ਪਰੇ, ਧੋਖਾ ਧਾਖਾ ਕੋਈ ਨਹੀਂ ਹੁੰਦਾ। ਸਭ ਉੱਥੇ ਨਾ ਚਾਲਾਂ ਹੁੰਦੀਆਂ ਵਾ, ਗਿਣ ਮਿੱਥ ਕੇ ਹੁੰਦਾ ਸਾਰਾ ਕੁਝ।
ਉਹ ਨਹੀਂ ਨਹੀਂ ਡੈਡੀ, ਅੱਜ ਉਹਦਾ ਫੇਰ ਫੋਨ ਆਇਆ ਮੈਨੂੰ।
ਫੇਰ ਫੋਨ ਆਇਆ?
ਹੂੰ।
ਹੁਣ ਕਿਉਂ ਉਹਦਾ ਫੋਨ ਆਉਂਦਾ ਵਾ?
ਮੈਂ ਤਾਂ ਕਿਹਾ ਸੀ ਮੈਨੂੰ ਫੋਨ ਨਾ ਕਰੀਂ, ਪਰ ਪਤਾ ਨਹੀਂ ਕਿਉਂ ਫੇਰ ਅੱਜ ਲਾ ਲਿਆ, ਪਰ ਮੈਂ ਕੱਟਤਾ ਹੈਲੋ ਕਰਕੇ।
ਉਹ ਯਾਰ, ਅਸੀਂ ਤੇ ਸੋਚਣ ਡਏ ਆ ਵੀ ਕਦੇ ਮਾੜਾ ਚੰਗਾ ਤੇਰਾ ਵਿਆਹ ਕਰੀਏ ਤੇ ਕਿਸੇ ਬੰਨੇ ਲਾਈਏ। ਜੇ ਤੈਨੂੰ ਉਹਦਾ ਫੋਨ ਆਉਂਦਾ ਰਹੂਗਾ, ਇਹਦੇ ਮਾਰੇ ਜਾਵਾਂਗੇ ਝੱਟ ਫੇਰ।
ਉਹ ਮੈਂ ਉਹਨੂੰ ਕੀ ਕਿਹਾ, ਜਦੋਂ ਮੈਨੂੰ ਪਤਾ ਲੱਗਾ ਮੈਂ ਫੋਨ ਕੱਟਤਾ ਅੱਗੋਂ।
ਮੇਰੀ ਸੁਣ ਲੈ ਗੱਲ, ਜੇ ਹੁਣ ਫੋਨ ਆਊਗਾ ਤਾਂ ਮੈਨੂੰ ਦੱਸੀਂ, ਆਪਾਂ ਪੰਚਾਇਤ ਲੈ ਕੇ ਜਾਵਾਂਗੇ ਉਹਨਾਂ ਦੇ ਪਿੰਡ।
ਉਹ ਨਹੀਂ ਨਹੀਂ, ਏਦਾਂ ਆਪਾਂ ਕਿਉਂ ਕਰਨਾ ਵਾ?
ਜਦੋਂ ਤਲਾਕ ਹੋ ਗਿਆ ਫਿਰ ਕੀ ਮਤਲਬ ਫੋਨ ਕਰਨ ਦਾ?
ਮੈਂ ਗਾਂਹ ਤੋਂ ਨਹੀਂ ਚੁੱਕਦਾ, ਹੋਰ ਦੱਸੋ।
ਠੀਕ ਹੈ ਕਿ ਨਹੀਂ? ਜੇ ਨਹੀਂ ਤਾਂ ਆਪਣਾ ਨੰਬਰ ਬਦਲ ਦੇ।
ਉਹ ਡੈਡੀ, ਨੰਬਰ ਕਿਉਂ ਬਦਲਣਾ, ਦੱਸੋ ਹਾਂ ਭਲਾ? ਕਿੰਨੀ ਥਾਈਂ ਲੱਗਾ ਏ, ਬੈਂਕਾਂ 'ਚ, ਹੋਰ ਕਿੰਨੇ ਯਾਰਾਂ ਦੋਸਤਾਂ ਕੋਲ ਨੰਬਰ ਨੇ, ਫੇਰ ਕਿਹਨੂੰ ਬਾਰ-ਬਾਰ ਕਰਦਾ ਫਿਰਾਂਗਾ?
ਤੇ ਫਿਰ ਗੱਲ ਨਾ ਕਰੀਂ ਅੱਜ ਤੋਂ ਬਾਅਦ ਚ।
ਮੈਂ ਕਹਿਣ ਤੇ ਡਿਆ ਨਹੀਂ ਕਰਦਾ।
ਕਮਾਲ ਹੋ ਗਈ ਆ। ਪਾ ਲਾ ਪਾਣੀ। ਧਿਆਨ ਇਹਦਾ ਵੀ ਉੱਥੇ ਹੀ ਆ।
ਜਿਨ੍ਹਾਂ ਦੀ ਖੁਸ਼ੀ ਲਈ ਮੈਂ ਹਾਂ ਕੀਤੀ ਸੀ ਨਾ, ਅੱਜ ਉਹੀ ਫੇਰ ਦੁਖੀ ਹੋ ਗਏ ਨੇ। ਕਿੱਦਾਂ ਦੀ ਕਿਸਮਤ ਆ ਮੇਰੀ, ਮੇਰੀ ਕਿਸਮਤ ਵਿੱਚ ਕੁਝ ਵੀ ਨਹੀਂ ਚੰਗਾ ਲਿਖਿਆ।
ਲਾਉਣੀ ਆ ਨਾ ਫੋਨ, ਕਿੱਦਾਂ ਨਹੀਂ ਚੁੱਕਦਾ ਭਲਾ? ਆਹ ਕੋਈ ਬੰਦਿਆਂ ਵਾਲਾ ਕੰਮ ਆ? ਚੁੱਕ ਕੇ ਮੂੰਹ ਤੇ ਜਵਾਬ ਦੇ ਦੋ। ਇੱਥੇ ਗੁੱਡੇ ਗੁੱਡੀਆਂ ਦਾ ਖੇਡ ਹੋਣ ਡਈ ਆ ਨਾ। ਹਾਏ ਹਾਏ, ਲੱਗ ਜਾ ਤੂੰ ਵੀ। ਫੋਨ ਨੂੰ ਪੱਛੀ ਲੱਗੀ ਆ। ਚੱਲ, ਬੈਲ ਤੇ ਗਈ ਆ ਹੁਣ।
ਹੈਲੋ।
ਹੈਲੋ।
ਹਾਂਜੀ, ਕੌਣ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਤੇ ਭਾਜੀ ਕਿੱਥੇ ਜੇ?
ਭਾਜੀ ਨਾ ਤੁਹਾਡੇ ਘਰ ਨਹੀਂ ਹੈਗੇ, ਤੁਸੀਂ ਕੌਣ?
ਮੈਂ ਮਨਜਿੰਦਰ ਦੀ ਵਾਈਫ ਬੋਲਣ ਡਈ ਆ। ਭਾਜੀ ਨੇ ਰਿਸ਼ਤਾ ਨਹੀਂ ਕਰਵਾਇਆ?
ਅੱਛਾ ਅੱਛਾ, ਠੀਕ ਆ, ਹਾਂਜੀ, ਆ ਗਈ ਪਛਾਣ ਭੈਣ ਜੀ।
ਆਹੋ, ਤੇ ਹੁਣ ਭਾਜੀ ਫੋਨ ਕਿਉਂ ਨਹੀਂ ਚੁੱਕਣ ਡੇ? ਅਕਸਰ ਉਹਨਾਂ ਦਾ ਫੋਨ ਵਾ, ਉਹਨਾਂ ਦੇ ਕੋਲ ਹੋਣਾ ਚਾਹੀਦਾ ਸੀਗਾ।
ਉਹ ਨਾ ਜਰੀ ਗਏ ਸੀ ਕਣਕ ਨੂੰ ਪਾਣੀ ਲਾਉਣ।
ਲੈ ਦੱਸ, ਤੇ ਅੱਜ ਫੋਨ ਆਪਣਾ ਘਰੇ ਭੁੱਲ ਗਏ ਭਲਾ?
ਨਹੀਂ, ਤੁਸੀਂ ਕੰਮ ਦੱਸੋ, ਕੋਈ ਗੱਲ ਨਹੀਂ, ਮੈਂ ਦੱਸ ਦਾਂਗੀ ਉਹਨਾਂ ਨੂੰ।
ਕੰਮ ਕਾਹਦਾ ਦੱਸਣਾ ਭੈਣ ਜੀ, ਤੁਸੀਂ ਆਪ ਸਿਆਣੇ ਜੇ। ਹੁਣ ਸਾਡੀ ਕੁੜੀ ਦਾ ਰਿਸ਼ਤਾ ਕਰਵਾਇਆ, ਤੁਹਾਨੂੰ ਪਤਾ ਹੀ ਹੋਣਾ, ਤੁਹਾਨੂੰ ਕਿਹੜਾ ਭੁਲੇਖਾ ਹੋਣਾ ਵਾ, ਹੈਂ?
ਹਾਂਜੀ।
ਤੇ ਅੱਜ ਮੁੰਡੇ ਨੇ ਬਣਾ ਸਵਾਰ ਕੇ ਦੇਤਾ ਜਵਾਬ ਵੀ ਮੈਂ ਜੰਜ ਲੈ ਕੇ ਨਹੀਂ ਆਉਣਾ। ਇੱਥੇ ਦੱਸੋ ਮੈਨੂੰ ਵੀ ਕੀ ਗੱਲ ਵਾ, ਅਸੀਂ ਕੁਛ ਸ਼ਦਾਈ ਆ? ਸਾਡੇ ਮੂੰਹ ਤੇ ਬੇਵਕੂਫ ਲਿਖਿਆ ਵਾ।
ਮੇਰੀ ਸੁਣੋ ਗੱਲ ਭੈਣ ਜੀ, ਇੰਨਾ ਗਰਮ ਹੋਣ ਦੀ ਲੋੜ ਨਹੀਂ ਹੈ। ਮੈਂ ਹੁਣ ਤੁਹਾਡੇ ਤੋਂ ਝੂਠ ਨਹੀਂ ਬੋਲਦੀ ਹੈਗੀ ਕਿ ਸਾਨੂੰ ਕੁਝ ਪਤਾ ਨਹੀਂ ਹੈ। ਉਹਨੇ ਇੱਧਰ ਵੀ ਫੋਨ ਲਾਇਆ ਸੀ, ਤੁਹਾਡੀ ਕੁੜੀ ਦੇ ਤੇ ਕਿਸੇ ਨੇ ਫੋਟੋਆਂ ਪਾ ਦਿੱਤੀਆਂ ਵਾ ਵੀ ਪਹਿਲਾਂ ਹੀ ਵਿਆਹੀ ਹੈ ਚੂੜੇ ਚਾੜੇ ਵਾਲੀਆਂ, ਤੇ ਅਗਲੇ ਕਰਦੇ ਆ ਵਿਆਹ ਤੁਹਾਡੀ ਕੁੜੀ ਨਾਲ।
ਦੱਸ, ਇਹ ਤਾਂ ਲੁਕਾ ਭੈਣ ਜੀ ਭਾਜੀ ਨੇ ਰੱਖੇ ਸੀਗੇ। ਉਹ ਕਹਿੰਦੇ ਸੀਗੇ ਵੀ ਆਹ ਲੁਕਾ ਰੱਖ ਲਓ, ਆਪਾਂ ਦੱਸਣਾ ਹੀ ਨਹੀਂਗਾ ਵੀ ਕੁੜੀ ਪਹਿਲਾਂ ਵਿਆਹੀ ਸੀ ਕਿ ਨਹੀਂ ਵਿਆਹੀ। ਭਲਾ ਕੋਈ ਗੱਲ ਹੋਈ?
ਮੇਰੀ ਸੁਣੋ ਗੱਲ ਭੈਣ ਜੀ, ਇੰਨਾ ਗਰਮ ਨਾ ਹੋਵੋ। ਜੇ ਮੇਰੇ ਘਰ ਵਾਲੇ ਨੇ ਇਹ ਗੱਲ ਕਹੀ ਨਾ, ਜੇ ਤੁਹਾਡੇ ਚ ਸਿਆਣਪ ਹੁੰਦੀ ਤੇ ਤੁਸੀਂ ਇਹ ਗੱਲ ਆਂਦੇ ਕਿ ਨਹੀਂ, ਅਸੀਂ ਪਰਦਾ ਨਹੀਂ ਰੱਖਣਾ। ਤੁਹਾਨੂੰ ਤੇ ਇਹੀ ਏਦਾਂ ਹੀ ਢੱਕ ਵਲੇਟ ਹੋ ਜੇ ਤੇ ਕੁੜੀ ਵਿਆਹੀ ਜਾਏ, ਏਦਾਂ ਕੁੜੀਆਂ ਵਸਦੀਆਂ ਨਹੀਂ ਹੁੰਦੀਆਂ ਜਿਹੜੇ ਕੰਮ ਤੁਸੀਂ ਫੜੇ ਆ।
ਮੈਂ ਕਿਹਾ ਜ਼ਬਾਨ ਸੰਭਾਲ ਕੇ ਬੋਲੋ ਭੈਣ ਜੀ, ਬਹੁਤਾ ਬੋਲਣ ਦੀ ਲੋੜ ਨੀਗੀ, ਠੀਕ ਆ? ਮੈਂ ਤੇ ਇਹ ਸੋਚਿਆ ਵੀ ਚੱਲ ਸਿਆਣੇ ਬਿਆਣੇ ਆ ਭਾਜੀ, ਚੱਲ ਜਿਹੜੀ ਗੱਲ ਕਰਨ ਡੇ ਚੱਲ ਓਦਾਂ ਹੀ ਮੰਨ ਲੈਂਦੇ ਆ। ਹੁਣ ਆਪੇ ਸਭ ਕੁਝ ਕਰਾ ਕੇ ਤੇ ਆਪੇ ਸਾਨੂੰ ਗਲਤ ਕਹਿਣ ਡੇ ਜੇ, ਹੁਣ ਆਪ ਗੱਲ ਕਰਨੋਂ ਵੀ ਹਟ ਗਏ ਆ।
ਏਦਾਂ ਹੀ ਹੁੰਦਾ ਹੁੰਦਾ ਵਾ ਜਦੋਂ ਝੂਠ ਮਾਰੀਏ। ਅਗਲਿਆਂ ਦੇ ਮੂੰਹ ਤੇ ਸ਼ਦਾਈ ਨਹੀਂ ਲਿਖਿਆ ਵੀ ਤੁਹਾਡੀ ਰਿਵਾਜੀ ਕੁੜੀ ਵਿਆਹ ਕੇ ਲਿਆ ਜਾਣ।
ਵੇਖਾਂ, ਆਹ ਤੇ ਫਿਰ ਤੁਸੀਂ ਸਾਡੀ ਬੇਇੱਜ਼ਤੀ ਕਰਾਤੀ ਨਾ। ਮੇਰਾ ਤਾਂ ਇਰਾਦਾ ਵੀ ਮੈਂ ਨਾ ਜਾ ਕੇ ਥਾਣੇ ਜਾਵਾਂ ਤੇ ਦੋ ਅੱਖਰ ਲਿਖ ਕੇ ਦਵਾਂ ਉੱਥੇ, ਤੇ ਤੁਹਾਨੂੰ ਲੱਗ ਜੇ ਲੋ ਵੀ ਕਿੱਦਾਂ ਕਿਸੇ ਦੀ ਧੀ ਭੈਣ ਨਾਲ ਖਿਲਵਾੜ ਕਰੀਦੀ ਆ।
ਮੇਰੀ ਸੁਣੋ ਗੱਲ, ਤੁਸੀਂ ਵੀ ਜ਼ਿਆਦਾ ਨਾ ਬੋਲੋ, ਠੀਕ ਆ ਨਾ? ਇਹਦਾ ਮਤਲਬ ਇਹ ਨਹੀਂ ਅਸੀਂ ਵਿਚੋਲੇ ਸੀ, ਤੁਸੀਂ ਵੀ ਸਾਡੇ ਨੂੰ ਕਿੱਦਾਂ ਬੋਲਣ ਡੇ ਜੇ। ਮੈਂ ਵੀ ਜਾ ਕੇ ਥਾਣੇ ਬੋਲ ਸਕਦੀ ਆ ਕਿ ਤੁਸੀਂ ਵੀ ਝੂਠ ਮਾਰ ਕੇ ਰਿਸ਼ਤਾ ਕਰਨ ਡੇ ਤੇ ਤੁਸੀਂ ਫਸਣਾ ਆਪ, ਠੀਕ ਆ ਨਾ? ਤੇ ਮੇਰੀ ਸੁਣ ਲਓ ਗੱਲ ਕੰਨ ਖੋਲ ਕੇ, ਅੱਜ ਫੋਨ ਲਾਤਾ ਜੇ, ਜੇ ਅਗਲੀ ਵਾਰੀ ਮੇਰੇ ਘਰ ਵਾਲੇ ਦੇ ਨੰਬਰ ਤੇ ਫੋਨ ਆ ਗਿਆ ਨਾ, ਤੇ ਮੈਂ ਸਿੱਧਾ ਥਾਣੇ ਲੈ ਕੇ ਜਾਣਾ ਤੁਹਾਨੂੰ ਦੋਵਾਂ ਜੀਆਂ ਨੂੰ, ਫਰੋਡੀ ਕਿਸੇ ਥਾਂ ਦੇ।
ਚੁੱਪ ਕਰਕੇ ਬਹਿ, ਜ਼ੁਬਾਨ ਨਾ ਬਹੁਤੀ ਚਲਾ। ਕੋਈ ਗੱਲ ਨਹੀਂ, ਵੇਖ ਲੂੰਗੀ ਤੁਹਾਨੂੰ ਤੇ ਮੈਂ।
ਚੱਲ ਚੱਲ, ਕੋਈ ਗੱਲ ਨਹੀਂ, ਕੱਟ ਭੈਣ ਫੋਨ। ਤੇਰੇ ਵਰਗੀਆਂ 3600 ਵੇਖੀਆਂ ਸੀ, ਬਥੇਰੇ ਰਿਸ਼ਤੇ ਕਰਾਉਂਦੇ।
ਵੇਖ ਜ਼ੁਬਾਨ ਵੇਖ ਇਹਦੀ, ਕਿੱਦਾਂ ਗਿੱਠ ਲੰਮੀ ਜ਼ੁਬਾਨ ਚਲਾਉਣ ਡਈ ਆ। ਮੈਨੂੰ ਬੜਾ ਸ਼ੌਂਕ ਚੜਿਆ ਤੇਰੇ ਨਾਲ ਗੱਲ ਕਰਨ ਦਾ, ਹੈਂ? ਨਾਲੇ ਚੋਰ ਤੇ ਨਾਲੇ ਚਾਤਰ, ਹੱਦ ਹੋ ਗਈ ਇਹਨਾਂ ਵਾਲੀ। ਕੋਈ ਨਹੀਂ, ਕੁਛ ਨਾ ਕੁਛ ਸੋਚਨੀ ਆ। ਤੇ ਨਾਲੇ ਮੈਂ ਵੀ ਏਡੀ ਸਿੱਧੀ ਨਹੀਂ, ਮੇਰਾ ਨਾਂ ਵੀ ਜੀਵਨ ਆ, ਇਸੇ ਸਾਏ ਤੇ ਆਪਣੀ ਕੁੜੀ ਵਿਆਹ ਕੇ ਦੱਸੂ।